ਉਹਨਾਂ ਤੇ ਅਟੈਕ ਦੀ ਉਹ ਫੋਇਲ ਕੀਤੀ ਗਈ ਹੈ ਵਿੱਚ ਮੈਂ ਮੈਂਸ਼ਨ ਕਰਨਾ ਚਾਹਾਂਗਾ ਕਿ ਸਾਡੇ ਮੁਲਾਜ਼ਮ ਨੇ ਰਿਸ਼ਪਾਲ ਸਿੰਘ ਉਹਨੇ ਸਭ ਤੋਂ ਪਹਿਲਾਂ ਨੋਟਿਸ ਕੀਤਾ ਨਰੈਨ ਸਿੰਘ ਚੋੜਾ ਜੋ ਕੋਈ ਪੁਰਾਣੇ ਕ੍ਰਿਮੀਨਲ ਵੀ ਨੇ ਟੈਰਰਿਸਟ ਵੀ ਨੇ ਉਹਨਾਂ ਨੂੰ ਨੋਟਿਸ ਕੀਤਾ ਫਿਰ ਫਾਲੋ ਕੀਤਾ ਉਸ ਬਾਅਦ ਜਸਵੀਰ ਤੇ ਇੱਕ ਪਰਮਿੰਦਰ ਲੜਕਾ ਜਿਹੜਾ ਉਹਨਾਂ ਨੇ ਜਦੋਂ ਉਹਨਾਂ ਨੇ ਆਪਣਾ ਵੈਪਨ ਕੱਢਿਆ ਤਾਂ ਉਹਨਾਂ ਨੇ ਇਮੀਡੀਏਟਲੀ ਉਹਦੀ ਬਾਹ ਫੜ ਕੇ ਉਹਨਾਂ ਨਾਲ ਕੇ ਫਾਇਰ ਜਿਹੜਾ ਉੱਪਰਲੇ ਪਾਸੇ ਗਿਆ ਔਰ ਨਰਿੰਦ ਸਿੰਘ ਚੋੜਾ ਜਿਹੜਾ ਉਹਨੂੰ ਰਿਕਫਤਾਰ ਕਰ ਲਿਆ ਗਿਆ ਐ ਐਫ ਆਈ ਆਰ ਦਰਜ ਕੀਤੀ ਗਈ ਐ ਔਰ ਵੈਪਨ ਵੀ ਰਿਕਵਰ ਕਰ ਲਿਆ ਬਾਕੀ ਜਿਹੜੀ ਇਹਦੀ ਸਾਰੀ ਡੀਪਲੀ ਇਨਵੈਸਟੀਗੇਟ ਕੀਤਾ ਜਾਏਗਾ ਮੈਟਰ ਔਰ ਅਸੀਂ ਇਹਨੂੰ ਇਨਸ਼ੋਰ ਕਰ ਰਹੇ ਹਾਂ ਕਿ ਕੋਈ ਵੀ ਐਂਗਲ ਜਿਹੜਾ ਇਹਦਾ ਕੋਈ ਵੀ ਇਹਦੇ ਚ ਜਿਹੜਾ ਉਹ ਅਨਕਵਰਡ ਨਾ ਸਰ ਕੋ ਪੋਲਿਟੀਕਲ ਐਂਗਲ ਸਾਹਮਣੇ ਆਇਆ ਤਾਂ ਸਰ ਸਰ ਕੋਈ ਸਰ ਕੋਈ ਪੋਲਿਟੀਕਲ ਐਂਗਲ ਸਾਹਮਣੇ ਆਇਆ ਕਿਉਂਕਿ ਕੋਈ ਐਂਗਲ ਕੋਈ ਬੜਾ ਪ੍ਰੀਲੀਮਿਨਰੀ ਤੌਰ ਤੇ ਤਫ਼ਤੀਸ਼ ਚੱਲ ਰਹੀ ਹੈ ਇਹਦੇ ਚ ਜਿੰਨੇ ਵੀ ਕੋਈ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਜੋ ਵੀ ਇਹਦਾ ਐਂਗਲ ਆਏਗਾ ਐਨਲਿਸਿਸ ਕੀਤਾ ਜਾਏਗਾ ਉਹਦੇ ਵਿੱਚ ਅਸੀਂ ਉਹਦੇ ਤੱਪ ਕਾਰਵਾਈ ਕਰਾਂਗੇ ਬਿਲਕੁਲ ਸਿਕਿਉਰਟੀ ਵੱਧ ਹੈ ਜੀ 1200 ਬੰਦਾ ਇੱਕ ਇੱਕ ਐਸਐਸਪੀ ਲੈਵਲ ਦੇ ਸਾਡੇ ਏਐਜੀ ਜਗਜੀਤ ਵਾਲੀਆ ਜੀ ਇਹਦੇ ਇੰਚਾਰਜ ਸੀਗੇ ਸਾਰੀ ਸਿਕਿਉਰਟੀ ਦੇ ਦੋ ਐਸਪੀਜ਼ ਨੇ باوجود ਨਹੀਂ ਜੀ ਇਹਦੇ ਵਿੱਚ ਕਿਉਂਕਿ ਇੱਥੇ ਅਸੀਂ ਫ੍ਰਿਸਕਿੰਗ ਨਹੀਂ ਕਰ ਸਕਦੇ ਤੁਹਾਨੂੰ ਪਤਾ ਹੈ ਕਿ ਧਾਰਮਿਕ ਭਾਵਨਾਵਾਂ ਨੇ ਪੁਲਿਸ ਨੇ ਰਿੰਗ ਰਾਉਂਡ ਲਾਇਆ ਸੀ ਉਸੇ ਰਿੰਗ ਰਾਉਂਡ ਕਰਕੇ ਇਹ ਜਿਹੜਾ ਪੁਲਿਸ ਦੀ ਅਲਰਟਨੈਸ ਨਾਲੀ ਸਾਰੀ ਗੱਲ ਜਿਹੜਾ ਬਚਾਅ ਹੋ ਉਹ ਗੱਲ ਵੀ ਗੱਲ ਵੀ ਰਣ ਸਿੰਘ ਜੁੜਾ ਕਰੇ ਉਸ ਸਾਹਮਣੇ ਉਹ ਸਾਰੀ ਗੱਲ ਆਪਾਂ ਦੇਖ ਲਾਂਗੇ ਜਦੋਂ ਜਿਹੜੀ ਗੱਲ ਅੱਜ ਦੇ ਇਨਸੀਡੈਂਟ ਦੀ ਉਹਨੂੰ ਆਪਾਂ ਪਹਿਲਾਂ ਤੁਹਾਨੂੰ ਕਲੀਅਰ ਕਰ ਦਈਏ ਦੇਖੋ ਜਿਹੜਾ ਵੈਪਨ ਹੈ ਉਹ ਨਾਲ ਲੈ ਕੇ ਆਇਆ ਕਿਉਂਕਿ ਇੱਥੇ ਤੁਹਾਨੂੰ ਪਤਾ ਵੀ ਕੋਈ ਫ੍ਰਿਸਕਿੰਗ ਦਾ ਮੈਂ ਜਿਵੇਂ ਕਿਹਾ ਕਿ ਧਾਰਮਿਕ ਭਾਵਨਾਵਾਂ ਕਰਕੇ ਨਹੀਂ ਹੁੰਦੀ ਅਬਜ਼ਰਵੇਸ਼ਨ ਤੇ ਕਲੋਜ਼ ਪ੍ਰੋਕਸੀਮਿਟੀ ਟੀਮ ਔਰ ਜਿਹੜੀ ਕਲੋਜ਼ ਸਕਿਉਰਟੀ ਨਹੀਂ ਹੀ ਸਾਰੀ ਇਹ ਬਿਡ ਫਾਇਲ ਕੀਤੀ ਹੈ ਜਿਹੜੇ ਸਾਡੇ ਮੁਲਾਜ਼ਮ ਨੇ ਉਹਨਾਂ ਨੂੰ ਮੈਂ ਡੀਜੀ ਸਾਹਿਬ ਨਾਲ ਵੀ ਰਿਕੁਐਸਟ ਕੀਤੀ ਹੈ ਉਹਨਾਂ ਨੂੰ ਵਾਜਬ ਇਨਾਮ ਦਿੱਤਾ ਜਾਏਗਾ ਕਿ ਇਹਨਾਂ ਨੇ ਅਜੇ ਤੱਕ ਤਾਂ ਇਕੱਲੇ ਦੀ ਗੱਲ ਹੈ ਬਾਕੀ ਉਹਦੀ ਜਿਹੜੀ ਕੁਐਸਚਨਿੰਗ ਹੋਏਗੀ ਉਹਦੇ ਤੋਂ ਸਾਰੀ ਗੱਲ ਕਲੀਅਰ ਹੋ ਜਾਏਗੀ ਉਹਨਾਂ ਦੇ ਰਿਪੋਰਟਾਂ ਤੋਂ ਸਹੀ ਹੋਵੇਗੀ ਕਿ ਅਸੀਂ ਪਹਿਲਾਂ ਹੀ ਬੜੀ ਪੁਖਤਾ ਇੰਤਜ਼ਾਮ ਨੇ ਉਹਨਾਂ ਦੇ ਨਾਲ ਆਪਣੀ ਸਿਕਿਉਰਟੀ ਵੀ ਲੱਗੀ ਹੋਈ ਆ ਉਸ ਤੋਂ ਇਲਾਵਾ ਲੋਕਲ ਸਿਕਿਉਰਟੀ ਮੈਂ ਤੁਹਾਨੂੰ ਦੱਸੇ ਪੌਣੇ 200 ਬੰਦਾ ਸਿਵਲ ਪਾਰਚਾਟ ਦੇ ਵਿੱਚ ਲੱਗਿਆ ਹੋਇਆ ਹੈ ক্লোਜ਼ ਪ੍ਰੋਕਸੀਮਿਟੀ ਆਊਟਸਾਈਡ ਇਵਨ ਸਾਰੇ ਪਾਸੇ ਜਿੱਨੇ ਗੇਟਸ ਨੇ ਪ੍ਰਕਰਮਾ ਨੇ ਉਹਦੇ ਸਾਰੇ ਸਿਕਿਉਰਟੀ ਡਿਪਲੋਏ ਕਰੀ ਪਛਾਣ ਕੀ ਕੋਈ ਬਿਹਾਈਂਡ ਐਨੀ ਮੋਟਿਵੇਸ਼ਨ ਕੀ ਕੋਈ ਰੈਟੀਕਲ ਬਾਤ ਹੋਈ ਹੋਵੇ ਕੀ ਕਾਰਨ ਕਿ ਗੋਲੀ ਚਲਾਉਂਦਾ ਕੋਈ ਦੇਖੋ ਇਹ ਗੱਲ ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਆ ਉਹ ਆ ਜਾਏਗਾ ਸਾਹਮਣੇ ਕੋਈ ਵੀ ਇਹੜਾ ਐਂਗਲ ਹੈ ਜਦੋਂ ਮੁਲਜ਼ਮ ਹੀ ਫੜਿਆ ਗਿਆ ਉਹਦੀ ਇਨਵੈਸਟੀਗੇਸ਼ਨ ਸਾਰੀ ਗੱਲ ਰਿਵੀਲ ਕਰੇਗੀ ਸਰੋਨ ਨੇ ਆਪਣੇ ਮੂੰਹ ਕੋਲ ਮੰਨਿਆ ਜੀ ਕੁਝ ਕਿਹਾ ਆਪਣੇ ਕੋਲ ਟਾਰਗੇਟ ਕਿਹਨੂੰ ਸਨਕੀਤਾ ਗਿਆ ਦੇਖੋ ਬੜੀ ਸਿੰਪਲ ਗੱਲ ਹੈ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ ਉਹ ਉਹਦਾ ਸਾਰਾ ਬੈਕਗ੍ਰਾਉਂਡ ਸਭ ਨੂੰ ਪਤਾ ਹੈ ਉਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹੀ ਸਾਰੀ ਗੱਲ ਅੱਗੇ ਰਿਵੀਲ ਕਰੇਗੀ ਕਿ ਡੀਪਰ ਕੌਨਸਪੀਰੇਸੀ ਕੀ ਹੈ ਜਾਂ ਨਹੀਂ ਹੈ ਵੈਪਨ ਲਾਇਸੈਂਸੀ ਸਰ ਉਹ ਜਦੋਂ ਪੁਲਿਸ ਗੈਸਟ ਨੇ ਦੱਸਿਆ ਕਿ ਕੀ ਕਾਰਨ ਹੈ ਕਿਉਂ ਗੋਲੀ ਚਲਾਈ ਸਰ ਕਿਉਂਕਿ ਮੀਡੀਆ ਦੇ ਸਰ ਵੈਪਨ ਦੇ ਕੈਚ ਬਿੰਦਰ ਤੋਂ ਹਾਂ ਜੀ ਸਰ ਮੀਡੀਆ ਦੇ ਅੱਗੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਕੀ ਕਾਰਨ ਕੀ ਰਿਹਾ ਤੁਹਾਡਾ ਗੋਲੀ ਚਲਾਉਂਦਾ ਤਾਂ ਉਹਨਾਂ ਦਾ ਸੀਗਾ ਕਿ ਇਹਨਾਂ ਨੇ ਜੁਰਮ ਕਬੂਲ ਕੀਤੇ ਨੇ ਆਪਣੇ ਸ੍ਰੀ ਕਾਗਦ ਸਾਹਿਬਾ ਕੇ ਤੁਹਾਨੂੰ ਲੱਗਦਾ ਕਿ ਇਹ ਸਿੱ ਉੱਪਰੋਂ ਚਲਾਈ ਗਈ ਹੈ ਜੀ ਦੇਖੋ ਉਹ ਤਾਂ ਮੈਂ ਦੱਸਿਆ ਕਿ ਉਹਨੇ ਅਸੈਸੀਨੇਸ਼ਨ ਦੀ ਕੋਸ਼ਿਸ਼ ਤਾਂ ਕੀਤੀ ਮਤਲਬ ਅਟੈਂਪਟ ਕੀਤਾ ਅਟੈਕ ਦਾ ਪਰ ਸਾਡੀ ਜਿਹੜੀ ਪੁਲਿਸ ਦੀ ਅਲਰਟਨੈਸ ਕਰਕੇ ਬਚਿਆ ਆਪਣੇ ਨੇ ਮੁਲਾਜ਼ਮ ਹੈ ਤੁਹਾਨੂੰ ਇਹਨਾਂ ਦਾ ਨਾਮ ਦੱਸਿਆ ਉਹਨਾਂ ਨੇ ਹੀ ਇਹ ਉਹਨਾਂ ਦੀ ਬਾਹ ਫੜ ਲਈ ਉਹਦੇ ਮੌਕੇ ਤੇ ਤੇ ਬੜਾ ਅੱਛਾ ਇਹਨੂੰ ਇੱਕ ਵਾਰ ਜਿਹੜਾ ਬਚਾਅ ਹੋ ਗਿਆ ਸੰਗਤ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ ਜੀ ਆਪਾਂ ਗੁਰੂ ਸਾਹਿਬ ਦੀ ਧਰਤੀ ਤੇ ਸਾਰੇ ਇੱਥੇ ਸੇਵਾ ਕਰ ਰਹੇ ਆ ਆਪਾਂ ਜਿਹੜੇ ਮਹਾਰਾਜ ਦਾ ਦੱਸੇ ਹੋਏ ਮਾਰਗ ਹੈ ਉਸ ਤੇ ਚੱਲੀਏ ਔਰ ਸ਼ਾਂਤੀ ਬਰਕਰਾਰ ਰੱਖੀਏ ਦੂਜੀ ਗੱਲ ਹੈ ਕਿ ਸਾਡੀ ਪੁਲਿਸ ਦੀ ਜਰੂਰ ਸਹਾਇਤਾ ਕਰੋ ਜਿੱਥੇ ਸਾਡੀ ਲੋੜ ਹੈ ਸਾਡੇ ਸਾਨੂੰ ਸਪੋਰਟ ਕਰੋ ਔਰ ਸਾਡੇ ਜਿਹੜੇ ਉਹਦੇ ਚ ਮਦਦ ਕਰੋ ਤਾਂ ਕਿ ਅਸੀਂ ਏ ਓਕੀ ਡਿਪਲॉयਮੈਂਟ ਹੁੰਦੀ ਹੈ ਬਿਕੋਜ਼ ਆਫ ਧਾਰਮਿਕ ਪਕਮਾਵਾ ਕੋਈ ਸਾਡੇ ਨਾਲ ਕੋਈ ਕੋਈ ਸ਼ਿਕਾਇਤ ਨਹੀਂ ਤਾਂ ਨਾ ਗੱਲ ਹੋਦੀ ਹੈ ਅਜੇ ਅਜੇ ਕੋਈ ਗੱਲ ਨਹੀਂ ਹੋਈ ਜੀ ਹੋਰ ਸਾਥੀ ਨਾਲ ਆਇਆ ਉਹਨਾਂ ਦਾ ਕੁਝ ਕਿਹਾ ਉਹ ਸਾਰਾ ਆਪਾਂ ਦੇਖ ਕੇ ਤੁਹਾਨੂੰ ਦੱਸਾਂਗੇ ਜੀ ਚਾਹੇ ਕਿ ਮੈਂ ਲਿੰਮੀ ਬਰਿੰਸਿੰਗ ਕਰ ਠੀਕ ਹੈ थैंक यू थैंक यू ਇਹ ਸਾਨੂੰ